ਪਿਛਲੇ ਕੁਝ ਸਾਲਾਂ ਵਿੱਚ diljit dosanjh ਦੀ ਪਪੂਲੈਰਿਟੀ ਕਾਫੀ ਜ਼ਿਆਦਾ ਵਧੀ ਹੈ ਤੇ ਗਲੋਬਲ ਸਟਾਰ ਦੇ ਰੂਪ ਵਿੱਚ ਉਹ ਖੁਦ ਨੂੰ ਸਥਾਪਿਤ ਕਰ ਚੁੱਕੇ ਨੇ। ਹਰ ਦਿਨ ਉਹਨਾਂ ਦੇ ਨਾਮ ਤੇ ਨਵੀਆਂ-ਨਵੀਆਂ ਅਚੀਵਮੈਂਟ ਜੁੜ ਰਹੀਆਂ ਨੇ, ਚਾਹੇ ਉਹ ਕੋਚੈਲਾ ਵਿੱਚ ਪਰਫਾਰਮ ਕਰਨਾ ਹੋਵੇ ਜਾਂ ਫਿਰ ਇੰਟਰਨੈਸ਼ਨਲ ਟਾਕ ਸ਼ੋਅ ਤੇ ਐਂਟਰੀ ਕਰਨਾ। ਇੱਕ ਵਾਰ ਫਿਰ ਤੋਂ diljit dosanjh ਹੁਣ ਇਤਿਹਾਸ ਰਚਣ ਦੀ ਤਿਆਰੀ ਕਰ ਰਹੇ ਨੇ। diljit dosanjh ਆਪਣੇ ਅਗਲੇ ਗਲੋਬਲ ਇਰਾ ਦੀ ਸ਼ੁਰੂਆਤ ਕਰਨ ਦੇ ਲਈ ਬਿਲਕੁਲ ਤਿਆਰ ਨੇ। ਹਾਲ ਹੀ ਵਿੱਚ ਆਪਣੇ ਫੈਨਸ ਨੂੰ ਵੱਡਾ ਸਰਪ੍ਰਾਈਜ਼ ਦਿੰਦੇ ਹੋਏ punjabi ਸੁਪਰਸਟਾਰ diljit dosanjh ਨੇ ਇੰਸਟਾਗ੍ਰਾਮ ਤੇ ਆਪਣੇ ਆਉਣ ਵਾਲੇ aura tour 2025 ਤੇ ਨਵੇਂ ਐਲਬਮ ਦਾ ਐਲਾਨ ਕੀਤਾ ਹੈ। ਉਹਨਾਂ ਨੇ ਇੱਕ ਮੋਨੋਕ੍ਰੋਮ ਜੈਟ ਫੋਟੋ ਤੇ ਕੈਪਸ਼ਨ ਦੇ ਨਾਲ ਲਿਖਿਆ, "It's time Aura album and tour." ਖਾਸ ਗੱਲ ਇਹ ਹੈ ਕਿ ਇਹ ਐਲਾਨ diljit dosanjh ਦੇ 2024 ਦੇ ਦਿਲੋਮਿਨਾਟੀ ਵਰਲਡ ਟੂਰ ਦੀ ਰਿਕਾਰਡ ਤੋੜ ਸਫਲਤਾ ਦੇ ਬਾਅਦ ਹੋਇਆ ਹੈ, ਜਿਸ ਨੇ ਨਾਰਥ ਅਮਰੀਕਾ ਵਿੱਚ ਪੂਰੇ ਸ਼ੋਜ਼ ਨੂੰ ਸੋਲਡ ਆਊਟ ਕਰਕੇ ਨਵੇਂ ਇਤਿਹਾਸ ਨੂੰ ਰਚਿਆ ਸੀ। ਇਹੀ ਨਹੀਂ, diljit dosanjh ਬਿਲਬੋਰਡ ਕੈਨੇਡਾ ਦੀ ਦਸੰਬਰ 2024 ਦੀ ਕਵਰ ਸਟੋਰੀ ਵਿੱਚ ਵੀ ਫੀਚਰ ਕਰਦੇ ਹੋਏ ਨਜ਼ਰ ਆਏ ਸਨ, ਜੋ ਕਿ ਇੱਕ ਵੱਡੀ ਅਚੀਵਮੈਂਟ ਸੀ। ਫੈਨਸ ਹੁਣ ਅੰਦਾਜ਼ਾ ਲਗਾ ਰਹੇ ਨੇ ਕਿ ਕੀ aura tour 2025 diljit dosanjh ਦੇ ਲਈ ਇੱਕ ਨਵੀਂ ਹਿਸਟਰੀ ਨੂੰ ਕ੍ਰੀਏਟ ਕਰੇਗਾ। ਗੱਲ ਕਰੀਏ diljit dosanjh ਦੇ ਪਿਛਲੇ ਟੂਰ ਦੀ, ਤਾਂ ਪਿਛਲੇ ਟੂਰ ਵਿੱਚ ਭਾਰਤ, ਯੂਰਪ, ਨਾਰਥ ਅਮਰੀਕਾ ਤੇ ਮਿਡਲ ਈਸਟ ਵਿੱਚ ਉਹਨਾਂ ਨੇ 40 ਸ਼ੋਅ ਕੀਤੇ ਸਨ, ਜਿਸ ਵਿੱਚ ਲੱਖਾਂ ਦੀ ਗਿਣਤੀ ਵਿੱਚ ਫੈਨਸ ਸ਼ਾਮਿਲ ਹੋਏ ਸਨ। ਇਸ ਟੂਰ ਤੋਂ ਲਗਭਗ 101 ਮਿਲੀਅਨ ਡਾਲਰ ਦੀ ਕਮਾਈ ਹੋਈ ਸੀ। ਇਸ ਟੂਰ ਦੀ ਸਫਲਤਾ ਦੇ ਨਾਲ diljit dosanjh ਵਰਲਡ ਦੇ ਟੌਪ ਗਲੋਬਲ ਟੂਰਿੰਗ ਆਰਟਿਸਟ ਦੀ ਲਿਸਟ ਵਿੱਚ ਸ਼ਾਮਿਲ ਹੋ ਗਏ ਸਨ। ਇਸ ਸਾਲ ਦੀ ਸ਼ੁਰੂਆਤ ਵਿੱਚ diljit dosanjh ਨੇ ਟੋਰਾਂਟੋ ਦੇ TIFF light box ਵਿੱਚ ਗੈਸਟ ਸਪੀਕਰ ਵਜੋਂ ਐਂਟਰੀ ਕੀਤੀ ਸੀ। ਮਈ 2025 ਵਿੱਚ diljit dosanjh ਨੇ ਮੈਟ ਗਾਲਾ ਵਿੱਚ ਇਤਿਹਾਸਕ ਸ਼ੁਰੂਆਤ ਕੀਤੀ। ਰੈੱਡ ਕਾਰਪੇਟ ਤੇ ਚੱਲਣ ਵਾਲੇ ਉਹ ਪਹਿਲੇ ਦਸਤਾਰਧਾਰੀ ਸਿੱਖ ਆਰਟਿਸਟ ਬਣ ਗਏ ਸਨ। ਹਰ ਥਾਂ ਤੇ diljit dosanjh ਦੇ ਰੂਪ ਵਿੱਚ punjabi ਛਾਏ ਹੋਏ ਨੇ ਤੇ ਉਹਨਾਂ ਨੇ ਮੈਟ ਗਾਲਾ 2025 ਦੇ ਰੈੱਡ ਕਾਰਪੇਟ ਤੇ ਆਪਣਾ ਸ਼ਾਨਦਾਰ ਡੈਬਿਊ ਵੀ ਕੀਤਾ, ਜਿੱਥੇ ਕਿ ਉਹ punjab ਤੇ ਪੰਜਾਬੀਅਤ ਨੂੰ ਰਿਪਰੈਜ਼ੈਂਟ ਕਰਦੇ ਹੋਏ ਨਜ਼ਰ ਆਏ। ਇਹ ਦੇਖ ਕੇ ਸਾਰੇ ਪੰਜਾਬੀਆਂ ਦਾ ਸਿਰ ਮਾਣ ਦੇ ਨਾਲ ਉੱਚਾ ਹੋ ਚੁੱਕਾ ਹੈ। ਮਿਊਜ਼ਿਕ ਦੇ ਨਾਲ ਨਾਲ diljit dosanjh ਐਕਟਿੰਗ ਦੀ ਦੁਨੀਆ ਵਿੱਚ ਵੀ ਵੱਡਾ ਨਾਮ ਕਮਾ ਰਹੇ ਨੇ। ਉਹਨਾਂ ਦੇ ਗੀਤਾਂ ਦੇ ਨਾਲ ਨਾਲ ਉਹਨਾਂ ਦੀਆਂ ਫਿਲਮਾਂ ਵੀ ਲਾਈਮਲਾਈਟ ਵਿੱਚ ਬਣੀਆਂ ਰਹਿੰਦੀਆਂ ਨੇ। diljit dosanjh ਦੀ ਇਸ ਪਪੂਲੈਰਿਟੀ ਦਾ ਫਾਇਦਾ ਉਹਨਾਂ ਦੀਆਂ ਫਿਲਮਾਂ ਨੂੰ ਵੀ ਮਿਲਦਾ ਹੈ ਤੇ ਫਿਲਮ ਮੇਕਰਸ ਉਹਨਾਂ ਨੂੰ ਆਪਣੀਆਂ ਫਿਲਮਾਂ ਵਿੱਚ ਕਾਸਟ ਕਰਨ ਵਿੱਚ ਇੰਟਰਸਟ ਦਿਖਾ ਰਹੇ ਨੇ। diljit dosanjh punjabi film industry ਦੇ ਸਭ ਤੋਂ ਮਹਿੰਗੇ ਤੇ ਪਪੂਲਰ ਸਟਾਰਸ ਵਿੱਚੋਂ ਇੱਕ ਨੇ। ਹਾਲ ਹੀ ਵਿੱਚ ਉਹਨਾਂ ਨੇ ਆਪਣੀ ਅਪਕਮਿੰਗ ਬਾਲੀਵੁੱਡ ਫਿਲਮ ਬਾਰਡਰ 2 ਦੀ ਸ਼ੂਟਿੰਗ ਨੂੰ ਪੂਰਾ ਕੀਤਾ ਹੈ, ਜਿਸ ਦੀਆਂ ਕਈ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਉਹਨਾਂ ਦੇ aura tour 2025 ਦੀਆਂ ਡੇਟਸ ਤੇ ਵੈਨਿਊ ਦਾ ਐਲਾਨ ਹੋਣਾ ਅਜੇ ਬਾਕੀ ਹੈ, ਪਰ ਇਹ ਪ੍ਰੋਜੈਕਟ ਉਹਨਾਂ ਦੇ ਪੁਰਾਣੇ ਪ੍ਰੋਜੈਕਟਸ ਦੇ ਸਕੇਲ ਨੂੰ ਪਾਰ ਕਰ ਸਕਦਾ ਹੈ। diljit dosanjh ਦੀ ਇਸ ਸਕਸੈਸ ਦੇ ਪਿੱਛੇ ਉਹਨਾਂ ਦਾ ਹਾਰਡ ਵਰਕ ਤੇ ਉਹਨਾਂ ਦਾ ਡਾਊਨ ਟੂ ਅਰਥ ਨੇਚਰ ਹੈ, ਜੋ ਕਿ ਉਹਨਾਂ ਨੂੰ ਸਟਾਰਡਮ ਦੇ ਟੌਪ ਤੱਕ ਪਹੁੰਚਾਉਂਦਾ ਹੈ। ਹਿੰਦੀ ਸਿਨੇਮਾ ਦੇ ਨਾਲ ਨਾਲ ਉਹ punjabi ਸਿਨੇਮਾ ਵਿੱਚ ਵੀ ਉਨੇ ਹੀ ਐਕਟਿਵ ਨੇ ਤੇ ਹੁਣ ਗਲੋਬਲੀ ਵੀ ਕਾਫੀ ਜ਼ਿਆਦਾ ਲਾਈਮਲਾਈਟ ਬਟੋਰ ਰਹੇ ਨੇ।